ਤਾਂ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਅੱਤਵਾਦ ਦੇ ਖਿਲਾਫ ਭਾਰਤ ਨੇ ਆਪਰੇਸ਼ਨ ਸਿੰਦੂਰ ਚਲਾਇਆ ਤਾਂ ਉਸ ਦੌਰਾਨ ਇੱਕ ਖਬਰ ਕਾਫੀ ਜ਼ਿਆਦਾ ਸੁਰਖੀਆਂ ਦਾ ਵਿਸ਼ਾ ਬਣੀ ਹੋਈ ਸੀ। ਇਹ ਕਿਹਾ ਜਾ ਰਿਹਾ ਸੀ ਕਿ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਚਲਾਇਆ ਤਾਂ ਉਸ ਦੌਰਾਨ ਜਿਹੜੀਆਂ ਕਿਰਾਨਾ ਹਿਲਸ ਨੇ ਉਸ ਦੇ ਵਿੱਚ ਪਰਮਾਣੂ ਰੇਡੀਏਸ਼ਨ ਆ ਜਿਹੜੀ ਉਹ ਲੀਕ ਹੋਈ ਸੀ। ਇਹ ਦਾਅਵਾ ਕੀਤਾ ਗਿਆ ਕਿ ਭਾਰਤ ਨੇ ਕਿਰਾਨਾ ਪਹਾੜੀਆਂ ਦੇ ਉੱਤੇ ਹਮਲਾ ਕੀਤਾ, ਜਿਸ ਤੋਂ ਬਾਅਦ ਜਿਹੜਾ ਪਰਮਾਣੂ ਪਲਾਂਟ ਸੀ ਉਹ ਨੁਕਸਾਨਿਆ ਗਿਆ ਤੇ ਪਰਮਾਣੂ ਰੇਡੀਏਸ਼ਨ ਆ ਜਿਹੜੀ ਗੈਸ ਉਹ ਲੀਕ ਹੋਈ। ਹਾਲਾਂਕਿ ਇਹ ਸੱਚਾਈ ਸੀ ਜਾਂ ਫਿਰ ਗਲਤ ਖਬਰ ਸੀ, ਇਸ ਦਾ ਖੁਲਾਸਾ ਉਸ ਸਮੇਂ ਨਹੀਂ ਹੋਇਆ ਸੀ, ਪਰ ਹੁਣ ਵੱਡਾ ਖੁਲਾਸਾ ਜਿਹੜਾ ਉਹ ਹੋ ਚੁੱਕਿਆ ਹੈ, ਜਿੱਥੇ ਇੱਕ ਵੱਡੀ agency ਨੇ ਇਸ ਮਾਮਲੇ ਦੇ ਵਿੱਚ ਇੱਕ ਅਹਿਮ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਹੈ। IAEA ਨੇ ਵੱਡੀ ਜਾਣਕਾਰੀ, ਅਹਿਮ ਜਾਣਕਾਰੀ ਇਹ ਦਿੱਤੀ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਖਬਰ ਸਾਡੀ ਜਾਣਕਾਰੀ ਦੇ ਵਿੱਚ ਨਹੀਂ ਸੀ। ਕਿਰਾਨਾ ਪਹਾੜੀਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪਰਮਾਣੂ ਗੈਸ ਲੀਕ ਨਹੀਂ ਹੋਈ। ਤਾਂ ਇਹ ਵੱਡਾ ਦਾਅਵਾ ਜਿਹੜਾ ਉਹ IAEA ਦੇ ਵੱਲੋਂ ਕੀਤਾ ਗਿਆ। IAEA ਯਾਨੀ ਕਿ ਅੰਤਰਰਾਸ਼ਟਰੀ ਪਰਮਾਣੂ ਊਰਜਾ agency, ਤਾਂ ਇਸ agency ਦੇ ਵੱਲੋਂ ਇਹ ਦਾਅਵਾ ਜਿਹੜਾ ਉਹ ਕੀਤਾ ਗਿਆ ਕਿ ਉੱਥੇ ਕੋਈ ਵੀ ਗੈਸ ਆ ਜਿਹੜੀ ਉਹ ਲੀਕ ਨਹੀਂ ਹੋਈ। ਆਪਰੇਸ਼ਨ ਸਿੰਦੂਰ ਭਾਰਤ ਨੇ ਅੱਤਵਾਦ ਦੇ ਖਿਲਾਫ ਚਲਾਇਆ, ਜਿਸ ਤੋਂ ਬਾਅਦ ਪਾਕਿਸਤਾਨ ਨੇ ਵੀ ਹਮਲਾ ਕੀਤਾ ਸੀ ਤੇ ਮੂੰਹ ਤੋੜ ਜਵਾਬ ਆ ਜਿਹੜਾ ਉਹ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਦਿੱਤਾ ਗਿਆ। ਇਸ ਦੌਰਾਨ ਜਦੋਂ ਏਅਰਬੇਸ ਪਾਕਿਸਤਾਨ ਦੇ ਤਬਾਹ ਕੀਤੇ ਗਏ ਤਾਂ ਉਸ ਦੌਰਾਨ ਇੱਕ ਖਬਰ ਇਹ ਸਾਹਮਣੇ ਆਈ ਕਿ ਜਿਹੜਾ ਭਾਰਤ ਹੈ ਉਸਨੇ ਕਿਰਾਨਾ ਹਿਲਸ ਦੇ ਉੱਪਰ ਹਮਲਾ ਕੀਤਾ। ਹਾਲਾਂਕਿ ਫੌਜ ਦੇ ਵੱਲੋਂ ਇਸ ਨੂੰ ਨਕਾਰ ਦਿੱਤਾ ਗਿਆ ਸੀ। ਫੌਜ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਿਰਾਨਾ ਪਹਾੜੀਆਂ ਦੇ ਉੱਪਰ ਕੋਈ ਵੀ ਹਮਲਾ ਜਿਹੜਾ ਉਹ ਨਹੀਂ ਕੀਤਾ, ਪਰ ਇਹ ਖਬਰ ਕਾਫੀ ਜ਼ਿਆਦਾ ਸੁਰਖੀਆਂ ਦਾ ਵਿਸ਼ਾ ਬਣੀ ਹੋਈ ਸੀ, ਚਰਚਾ ਦੇ ਵਿੱਚ ਸੀ ਕਿ ਜਦੋਂ ਭਾਰਤ ਨੇ ਹਮਲਾ ਕੀਤਾ ਤਾਂ ਉਸ ਦੌਰਾਨ ਜਿਹੜਾ ਪਾਕਿਸਤਾਨ ਦਾ ਪਰਮਾਣੂ ਪਲਾਂਟ ਹੈ, ਕਿਹਾ ਜਾ ਰਿਹਾ, ਦਾਅਵਾ ਇਹ ਹੈ ਕਿ ਜਿਹੜੀਆਂ ਕਿਰਾਨਾ ਹਿਲਸ ਨੇ ਉਸ ਦੇ ਵਿੱਚ ਪਾਕਿਸਤਾਨ ਦਾ ਇਹ ਪਰਮਾਣੂ ਪਲਾਂਟ ਹੈ ਤੇ ਉਸ ਦੇ ਵਿੱਚ ਉਸਨੇ ਪਰਮਾਣੂ ਹਥਿਆਰ ਨੇ ਜਿਹੜੇ ਉਹ ਰੱਖੇ ਹੋਏ ਨੇ। ਤਾਂ ਕਿਹਾ ਗਿਆ ਕਿ ਜਦੋਂ ਭਾਰਤ ਨੇ ਹਮਲਾ ਕੀਤਾ ਤਾਂ ਹਮਲੇ ਦੌਰਾਨ ਗੈਸ ਆ ਜਿਹੜੀ ਉਹ ਲੀਕ ਹੋਈ ਆ ਤੇ ਅਸਮਾਨ ਦੇ ਵਿੱਚ ਬੱਦਲ ਨੇ ਜਿਹੜੇ ਉਹ ਛਾਏ ਗਏ। ਪਰ ਹੁਣ ਉਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ, ਜਿੱਥੇ ਅੰਤਰਰਾਸ਼ਟਰੀ ਪਰਮਾਣੂ ਊਰਜਾ agency ਨੇ ਉਸ ਸਾਰੀ ਖਬਰ ਨੂੰ ਨਕਾਰਿਆ, ਉਸ ਸਾਰੇ ਦਾਅਵੇ ਨੂੰ ਨਕਾਰਿਆ ਤੇ IAEA ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਨਹੀਂ ਹੈਗੀ। ਜਿਹੜੀਆਂ ਕਿਰਾਨਾ ਪਹਾੜੀਆਂ ਨੇ ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗੈਸ ਆ ਜਿਹੜੀ ਉਹ ਲੀਕ ਨਹੀਂ ਹੋਈ। ਤਾਂ ਇਹ ਦਾਅਵਾ ਜਿਹੜਾ ਉਹ IAEA ਯਾਨੀ ਕਿ ਅੰਤਰਰਾਸ਼ਟਰੀ ਪਰਮਾਣੂ ਊਰਜਾ ਦੇ ਵੱਲੋਂ ਕੀਤਾ ਗਿਆ। agency ਹੈ, ਇੱਕ ਵੱਡੀ agency ਹੈ, ਇਸ ਤਰ੍ਹਾਂ ਦੀਆਂ ਸਾਰੀਆਂ ਗਤੀਵਿਧੀਆਂ ਦੇ ਉੱਪਰ ਇਹ agency ਨਿਗਾਹ ਜਿਹੜੀ ਉਹ ਬਣਾ ਕੇ ਰੱਖੀ ਹੋਈ ਹੈ।